ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦਾ ਜਿਹੜਾ ਹਲਕਾ ਭੋ+ਆ ਹੈਗਾ, ਪਿੰਡ ਹੈਗਾ ਰਾਜੀ। ਇੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਸ਼ਮਸ਼ਾਨ ਘਾਟ ਦੀਆਂ। ਕਹਿੰਦੇ ਨੇ ਕਿ ਇਹ ਜਿਹੜਾ ਸ਼ਮਸ਼ਾਨ ਘਾਟ ਹੁੰਦਾ, ਇੱਕ ਸਵਰਗ ਦੁਆਰ ਕਹਿੰਦੇ ਨੇ ਇਹਨੂੰ, ਸ਼ਾਂਤੀ ਧਾਮ ਵੀ ਕਹਿੰਦੇ ਨੇ, ਕਿ ਇੱਥੇ ਅ, ਜਿਹੜਾ ਸਭ ਤੋਂ ਪਵਿੱਤਰ ਜਗ੍ਹਾ ਮੰਨੀ ਜਾਂਦੀ ਹੈ, ਇਸ ਨੂੰ ਮੰਨਿਆ ਜਾਂਦਾ ਕਿ ਇੱਥੇ ਮਰਨ ਤੋਂ ਬਾਅਦ ਬੰਦਾ ਜਦੋਂ ਉਹਦੀ ਅ, ਰੂਹ ਨੂੰ ਲਿਆਇਆ ਜਾਂਦਾ ਜਾਂ ਮੈਂ ਸਰੀਰ ਨੂੰ ਲਿਆਇਆ ਜਾਂਦਾ, ਇੱਥੇ ਸੰਸਕਾਰ ਕੀਤਾ ਜਾਂਦਾ। ਕਹਿੰਦੇ ਨੇ ਇੱਥੋਂ ਅੱਗੇ ਸਵਰਗ ਦੇ ਜਿਹੜੇ ਆ ਰਸਤੇ ਖੁੱਲ੍ਹਦੇ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਉਹ ਪਿੰਡ ਹੈਗਾ ਰਾਜੀ ਜਿੱਥੋਂ ਦਾ ਸ਼ਮਸ਼ਾਨ ਘਾਟ ਆ। ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਕੀ ਹਾਲਾਤ ਹੋਣਗੇ ਇਸ ਸਵਰਗ ਦੁਆਰ ਦੇ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਤੁਹਾਨੂੰ ਇੱਕ ਵੀਡੀਓ ਨਾਲ ਦਿਖਾ ਰਹੇ ਹਾਂ ਅ, ਵੀ ਆਪਣੇ ਦੂਸਰੀ ਸਕਰੀਨ ਦੇ ਉੱਤੇ ਵੀ ਕਿਵੇਂ ਉਹ ਕੁਛ ਇੱਕ ਵਿਅਕਤੀ ਜਿਹੜਾ ਪਿੰਡ ਦਾ, ਉਹਦੀ ਮੌਤ ਹੁੰਦੀ ਹੈ ਤੇ ਕਿਵੇਂ ਲੋਕ ਇਸ ਰਸਤੇ ਦੇ ਵਿੱਚੋਂ ਲੈ ਕੇ ਆਉਂਦੇ। ਇਹ ਹੈ ਸਵਰਗ ਦੁਆਰ ਜੀ, ਜਿਹੜਾ ਪਿੰਡ ਦੇ ਅ, ਮੋਹਤਬਾਰਾਂ ਵੱਲੋਂ ਬਣਾਇਆ ਗਿਆ। ਕੈਮਰਾਮੈਨ ਨੂੰ ਕਹਾਂਗਾ ਵੀ ਨਾਲ ਨਾਲ ਅੱਗੇ ਹੋਰ ਤਸਵੀਰਾਂ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਵਾਕਿਆ ਹੀ ਇਹ ਉਹ ਸਵਰਗ ਦੁਆਰ ਹੈਗਾ ਜੋ ਹੋਣਾ ਚਾਹੀਦਾ, ਕਿ ਸਰਕਾਰਾਂ ਇੱਧਰ ਧਿਆਨ ਨਹੀਂ ਦਿੰਦੀਆਂ ਇਸ ਵੱਲ, ਕਿ ਜਾਂ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਹੈਗੇ ਨੇ, ਗਰਾਂਡਾਂ ਆਉਂਦੀਆਂ, ਉਹ ਖੁਰਦ-ਬੁਰਦ ਕਰ ਦਿੰਦੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ ਆ, ਹਾਲਾਤ ਤੁਹਾਡੇ ਸਾਹਮਣੇ ਨੇ ਇਸ ਸਵਰਗ ਦੁਆਰ ਦੇ। ਸਾਹਮਣੇ ਸ਼ਮਸ਼ਾਨ ਘਾਟ ਪਹਿਲੇ ਸਾਹਮਣੇ ਦੇਖੋ ਤੁਸੀਂ, ਬਣਿਆ ਜ਼ਰੂਰ ਹੈ ਥੋੜ੍ਹਾ ਬਹੁਤ ਕਿਤੇ, ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੱਦਾਂ ਜੜੀ ਜਿਹੜੀ ਹੈ ਅ, ਉੱਗੀ ਪਈ ਹੈ। ਕਹਿੰਦੇ ਨੇ ਕਿ ਜਦੋਂ ਦਾ ਬਣਿਆ ਸਿਰਫ ਇੱਕ ਜਿਹੜਾ ਉੱਥੇ ਸੰਸਕਾਰ ਹੋਇਆ ਸੀਗਾ, ਉਹਦੇ ਬਾਅਦ ਲੋਕ ਖੁੱਲ੍ਹੇ ਦੇ ਵਿੱਚ ਕਰਦੇ ਨੇ ਸੰਸਕਾਰ। ਆਹ ਤਸਵੀਰਾਂ ਦੇਖ ਸਕਦੇ ਹੋ ਵੀ ਕਿਆ ਇੱਥੇ ਸੰਸਕਾਰ ਹੋ ਸਕਦਾ, ਕਿੰਨਾ ਪਾਣੀ ਖੜ੍ਹਾ, ਕਿੰਨੇ ਬੁਰੇ ਹਾਲਾਤ ਹੋਣਗੇ, ਕਿਵੇਂ ਲੋਕੀ ਜਿਹੜੇ ਇੱਥੋਂ ਤੱਕ ਪਹੁੰਚਦੇ ਹੋਣਗੇ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ਼ ਵੀ ਜ਼ਰੂਰ ਹੈ। ਇਹ ਤਸਵੀਰਾਂ ਹੋਰ ਨਾਲ ਦਿਖਾਵਾਂਗੇ ਕਿਵੇਂ ਦੇਖੋ ਇੱਥੇ ਕੀਤਾ ਗਿਆ, ਜੋ ਸੰਸਕਾਰ ਕੀਤਾ ਗਿਆ, ਕਿਸੇ ਦੇ ਕੱਪੜੇ ਅ, ਮੁਰਦੇ ਦੇ ਜਲਾਏ ਗਏ ਨੇ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਹੈਗੀ ਹੈ ਕਿ ਅੱਜ ਆਪਾਂ ਇੱਥੇ ਪਹੁੰਚੇ ਹਾਂ, ਲੋਕ ਪਤਾ ਨਹੀਂ ਕਿਉਂ ਕੈਮਰੇ ਸਾਹਮਣੇ ਨਹੀਂ ਆ ਰਹੇ, ਡਰਦੇ ਪਏ ਨੇ ਵੀ ਆਪਾਂ ਬੋਲਣਾ ਕੁਛ ਨਹੀਂ, ਪਰ ਲੋਕਾਂ ਦੇ ਮਨ ਦੇ ਵਿੱਚ ਰੋਸ ਜ਼ਰੂਰ ਆ। ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀਡੀਓ ਸਪੈਸ਼ਲੀ ਬਣੀ ਹੋਈ ਹੈ, ਵਾਇਰਲ ਕੀਤੀ ਹੈ ਕਿਸੇ ਨੇ ਇਸੇ ਚੀਜ਼ ਨੂੰ ਲੈ ਕੇ, ਤਾਂ ਜੋ ਪ੍ਰਸ਼ਾਸਨ ਜਾਂ ਸਰਕਾਰ ਇਹਦੇ ਵੱਲ ਧਿਆਨ ਦੇਵੇ। ਪਰ ਫਿਲਹਾਲ ਅਜੇ ਤੱਕ ਕੋਈ ਵੀ ਨਾ ਤੇ ਪਿੰਡ ਦਾ ਕੋਈ ਸਾਹਮਣੇ ਆ ਰਿਹਾ, ਕਿਉਂਕਿ ਗੁਪ ਕੈਮਰੇ ਦੇ ਸਾਹਮਣੇ ਨਾ ਆਉਂਦੇ ਹੋਏ ਲੋਕੀ ਕਹਿ ਰਹੇ ਕਿ ਆਪਾਂ ਕਿਸੇ ਦੇ ਖਿਲਾਫ ਬੋਲਣਾ ਨਹੀਂ ਚਾਹੁੰਦੇ। ਇਸ ਤੋਂ ਸਾਫ਼ ਹੈ ਕਿ ਕੁਛ ਤੇ ਜ਼ਰੂਰ ਹੈ, ਜਾਂ ਤੇ ਜਿਹੜਾ ਇੱਥੋਂ ਦਾ ਮੋਹਤਬਾਰ ਆ ਉਹਨਾਂ ਵੱਲੋਂ ਕੋਈ ਖੌਫ ਹੈਗਾ, ਜਾਂ ਫਿਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਪਿੰਡ ਦੇ ਬੰਦੇ ਦੇ ਨਾਲ, ਮੋਹਤਬਾਰ ਨਾਲ ਜੇ ਕਿਸੇ ਨਾਲ ਵੀ ਹੁੰਦੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਸਰ ਅੰਜੂ ਬਾਲਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੇ ਸਰ ਰਾਜੀ ਦੇ।
ਦੇਖਿਆ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇੱਕ ਸ਼ਮਸ਼ਾਨ ਘਾਟ ਹੈਗਾ, ਉਹਦੀ ਬੁਰੇ ਹਾਲਾਤ ਨੇ।
ਹਾਂਜੀ।
ਦੋ ਚਾਰ ਦਿਨ ਪਹਿਲੇ ਕੋਈ ਡੈਥ ਵੀ ਹੋਈ ਕਿਸੇ ਦੀ, ਵੀਡੀਓ ਵਾਇਰਲ ਹੋਈ ਹੈ, ਇੰਨਾ ਨਾ ਪਾਣੀ ਲੰਘ ਕੇ ਨਹੀਂ ਜਾਇਆ ਜਾਂਦਾ। ਕੀ ਮੁਸ਼ਕਲਾਂ ਆ ਰਹੀਆਂ?
ਹਾਂਜੀ। ਹਾਂਜੀ ਸਰ, ਬੜੀ ਮੁਸ਼ਕਲ ਹੁੰਦੀ ਆ। ਕੋਈ ਵੀ ਡੈਥ ਹੁੰਦੀ ਆ, ਜੋ ਬਾਹਰੋਂ ਜੋ ਕੋਈ ਵੀ ਆਉਂਦਾ ਆ ਸੰਸਕਾਰ ਦੇ ਉੱਤੇ, ਬਹੁਤ ਗੱਲਾਂ ਕਰਦੇ ਆ ਲੋਕੀ ਕਿ ਕੌਣ ਆ ਤੁਹਾਡੇ ਪਿੰਡ ਦਾ ਸਰਪੰਚ, ਕਿੱਥੋਂ ਦਾ। ਅਸੀਂ ਹਰ ਵਾਰੀ ਸਰਪੰਚ ਚੇਂਜ ਕਰਨੇ ਆ, ਇਹੀ ਕਹਿੰਦੇ ਕਿ ਸਰਪੰਚ ਕੁਛ ਕਰਦਾ ਨਹੀਂ, ਕਰਦਾ ਨਹੀਂ। ਕੀ ਕੀਤਾ ਜਾ ਸਕਦਾ ਸਰ? ਵੋਟ ਤੇ ਪਾਉਣੇ ਹੁੰਦੇ ਆ ਨਾ ਕਿਸੇ ਤੇ ਕਿਸੇ ਨੂੰ।
ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਬਣਨ ਤੋਂ ਪਹਿਲੇ ਵੀ ਤੇ ਬਣ ਜਾਂਦੀਆਂ, ਫਿਰ ਵੀ ਆਪਾਂ ਪਿੰਡਾਂ ਨੂੰ ਸਵਰਗ ਬਣਾ ਰਹੇ ਹਾਂ।
ਹਾਂਜੀ।
ਇਹ ਹਾਲਾਤ ਲੱਗਦੇ ਤੁਹਾਨੂੰ ਸਵਰਗ ਵਰਗੇ ਹੈਗੇ ਨੇ?
ਨਾ ਸਰ, ਇੱਥੇ ਤਾਂ ਬੜੀ ਬੁਰਾ ਹਾਲ ਹੈ। ਮੁਰਦਾ ਸੰਸਕਾਰ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ, ਇੰਨਾ ਇੰਨਾ ਪਾਣੀ ਲੰਘ ਕੇ ਜਾਂਦੇ ਆ ਲੋਕ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਕਿ ਸ਼ਮਸ਼ਾਨ ਘਾਟ ਚੰਗੀ ਤਰ੍ਹਾਂ ਨਾਲ ਬਣਨਾ ਚਾਹੀਦਾ ਸਰ।
ਕਹਿੰਦੇ ਨੇ ਕਿ ਇੱਕ ਅ, ਸਵਰਗ ਦੁਆਰ ਹੈ, ਇਹਨੂੰ ਸ਼ਾਂਤੀ ਧਾਮ ਵੀ ਕਹਿੰਦੇ ਆ। ਮਰਨ ਤੋਂ ਬਾਅਦ ਸਵਰਗ ਦੁਆਰ ਹੈ ਜੀ, ਸਵਰਗ ਦਾ ਰਸਤਾ ਹੈਗਾ।
ਹਾਂਜੀ ਹਾਂਜੀ ਸਰ।
ਅ, ਜਿਸ ਤਰ੍ਹਾਂ ਰਸਤਾ ਤੇ ਬਹੁਤ ਨਰਕ ਤੋਂ ਵੀ ਭੈੜਾ ਹੈ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ ਹੈ ਸਰ। ਹੈਨੀ ਲੰਘਿਆ ਜਾਂਦਾ ਇੱਥੋਂ ਰਸਤਾ, ਲੰਘ ਲੰਘ ਕੇ ਜਾਣ ਨਹੀਂ ਹੁੰਦਾ ਉੱਧਰ ਨੂੰ ਤੇ।
ਠੀਕ।
ਪਾਣੀ ਕਿੰਨਾ ਕਿੰਨਾ ਖੜਾ ਰਹਿੰਦਾ ਉੱਥੇ, ਨਾਲਾ ਵੀ ਇੱਧਰ ਨੂੰ ਹੀ ਆ ਕੱਢੇ ਦਾ।
ਤੇ ਕੀ ਦੱਸਾਂ ਪੁੱਤਰਾ, ਜਿਹੜੇ ਵੱਡੇ ਵੱਡੇ ਜਿਹੜੇ ਚੌਧਰੀ ਨੇ, ਉਹਨਾਂ ਨੇ ਨਹੀਂ ਬਣਾਉਂਦੇ ਤੇ ਅਸੀਂ ਵਿਚਾਰਿਆਂ ਕੀ ਕਰਨਾ ਗਰੀਬਾਂ ਨੇ।
ਕਹਿੰਦੇ ਕੱਲ੍ਹ ਪਰਸੋਂ ਇੱਕ ਡੈਥ ਹੋਈ, ਬੁਰੀ ਹਾਲਾਤ ਸੀਗੇ, ਪਾਣੀ ਹੀ ਕਿੰਨਾ ਕਿੰਨਾ, ਬੜਾ ਔਖਾ ਜਿਹੜਾ ਸੰਸਕਾਰ ਕੀਤਾ ਗਿਆ ਉਹਦਾ।
ਹਾਂ, ਸੰਸਕਾਰ ਹਾਂ।
ਤੇ ਕੀ ਮੰਗ ਕਰਦੇ ਹੋ ਤੁਸੀਂ? ਇਹਨੂੰ ਸਹੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਆਹੋ, ਤੇ ਹੋਣਾ ਚਾਹੀਦਾ, ਹੋਣੀ ਚਾਹੀਦੀ ਹੈ।